ਦੋਸਤੋ, ਮੈਂ ਤੁਹਾਡਾ ਆਪਣਾ doctor Sandeep Ghand, life coach. ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਸਾਡੇ ਰਿਸ਼ਤਿਆਂ ਬਾਰੇ। ਇਹ ਰਿਸ਼ਤੇ ਜਿਹੜੇ ਸਾਡੇ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਹੈ, ਸਾਨੂੰ ਜਿਉਣਾ ਸਿਖਾਉਂਦੇ ਹੈ, ਸਾਡੀ ਸਾਡੇ ਸੁੱਖ ਦੁੱਖ ਦੇ ਭਾਈਵਾਲ ਹੁੰਦੇ ਹੈ, ਇਹ ਉਹ ਰਿਸ਼ਤੇ ਹੈ। ਅੱਜ ਬੇਸ਼ੱਕ ਦਿਨੋਂ ਦਿਨ ਇਹ ਰਿਸ਼ਤੇ ਖਤਮ ਹੁੰਦੇ ਜਾ ਰਹੇ ਨੇ, ਪਰ ਰਿਸ਼ਤੇ ਕਦੇ ਵੀ ਖਤਮ ਨਹੀਂ ਹੁੰਦੇ, ਇਹ ਉਸੇ ਤਰ੍ਹਾਂ ਕਾਇਮ ਰਹਿੰਦੇ ਨੇ। ਸਮੇਂ ਦੇ ਆਉਣ ਨਾਲ ਉਹਨਾਂ ਦਾ ਰੂਪ ਸਰੂਪ ਬਦਲ ਜਾਂਦਾ ਹੈ ਅਤੇ ਉਸ ਮੁਤਾਬਕ ਚੱਲਣ ਲੱਗ ਜਾਂਦੇ। ਅੱਜ ਨਵੇਂ-ਨਵੇਂ ਰਿਸ਼ਤੇ ਹੋਂਦ ਵਿੱਚ ਆ ਰਹੇ ਹੈ, ਜਿਸ ਕਾਰਨ ਜਿਹੜੇ ਰਿਸ਼ਤੇ ਨੂੰ ਅਸੀਂ ਹੰਢਾ ਰਹੇ ਹਾਂ, ਉਹ ਰਿਸ਼ਤੇ ਵੀ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਲੰਕਿਤ ਹੋ ਰਹੇ ਹੋਣ। ਜਿਵੇਂ ਮੈਂ ਪਿਛਲੀ ਇੱਕ ਆਪਣੀ ਵੀਡੀਓ ਵਿੱਚ ਵੀ ਕਿਹਾ ਸੀ ਕਿ ਅਸੀਂ ਪਾਣੀ, ਧਰਤੀ ਅਤੇ ਹਵਾ, ਜਿਸ ਨੂੰ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨੇ ਰਿਸ਼ਤਿਆਂ ਨਾਲ ਤੁਲਨਾ ਕੀਤੀ ਸੀ, ਤੇ ਉਹਨਾਂ ਰਿਸ਼ਤਿਆਂ ਨਾਲ ਜਿਹੜੇ ਸਾਡੇ ਜ਼ਿੰਦਗੀ ਦਾ ਮੁੱਢ ਬੰਨ੍ਹਦੇ ਨੇ, ਗੁਰੂ, ਪਿਤਾ ਤੇ ਮਾਤਾ ਨਾਲ, ਤਾਂ ਅਸੀਂ ਉਹ ਗੰਧਲੇ ਕਰ ਲਏ। ਉਸੇ ਤਰੀਕੇ ਨਾਲ ਅੱਜ ਸਮਾਜ ਦੇ ਵਿੱਚ ਰਿਸ਼ਤੇ ਖਤਮ ਵੀ ਹੋ ਗਏ ਅਤੇ ਰਿਸ਼ਤਿਆਂ ਨੇ ਨੂੰ ਅਸੀਂ ਗੰਧਲਾ ਵੀ ਕਰ ਲਿਆ ਅਤੇ ਤੇ ਨਵੇਂ ਤੋਂ ਨਵੇਂ ਰਿਸ਼ਤਾ ਆਜ਼ਾਦ ਵੀ ਕਰਨ ਲੱਗ ਗਏ। ਮੈਨੂੰ ਕੱਲ੍ਹ ਸੋਸ਼ਲ ਮੀਡੀਆ 'ਤੇ ਸੁਣਨ ਨੂੰ ਮਿਲਿਆ ਇੱਕ ਨਵਾਂ ਸ਼ਬਦ, sugar daddy. ਇਹ ਸ਼ਬਦ ਮੇਰੇ ਲਈ ਬਹੁਤ ਨਵਾਂ ਸੀ, ਇਸ ਕਰਕੇ ਮੈਂ ਇਹਦੇ ਬਾਰੇ ਜਾਣਨਾ ਚਾਹਿਆ। ਜਦੋਂ ਮੈਂ ਇਹਦੇ ਬਾਰੇ ਦੇਖਿਆ, ਪੜ੍ਹਿਆ, ਤਾਂ ਮੈਂ ਮੈਨੂੰ ਲੱਗਿਆ ਕਿ ਇਹ ਵਾਕਈ ਹੀ ਜਿਹੜਾ ਪਿਤਾ ਦਾ ਰਿਸ਼ਤਾ ਹੈ ਉਸ ਨੂੰ ਕਲੰਕਿਤ ਕਰਨ ਵਾਲਾ ਹੈ। ਸੋ ਇਹ ਸਾਡੇ ਬੱਚੇ ਜਿਹੜੇ ਇਹ ਰਿਸ਼ਤਿਆਂ ਨੂੰ ਬਣਾ ਬਣਾ ਰਹੇ ਨੇ ਨਵੇਂ ਤੋਂ ਨਵੇਂ ਨੂੰ, ਉਹਨਾਂ ਬੱਚਿਆਂ ਨੂੰ ਮੇਰੀ ਅਪੀਲ ਹੈ ਕਿ ਘੱਟ ਤੋਂ ਘੱਟ ਅਸੀਂ ਸਮਾਜ ਵਿੱਚ ਰਿਸ਼ਤੇ ਖਤਮ ਹੋ ਜਾਣ ਤਾਂ ਦੁਬਾਰਾ ਬਣਾ ਸਕਦੇ ਹਾਂ, ਪਰ ਜੇ ਕਲੰਕਿਤ ਹੋ ਜਾਣ ਤਾਂ ਉਦੋਂ ਸਮਾਜ ਵਿੱਚ ਸਾਡਾ ਕੁਛ ਨਹੀਂ ਰਹਿੰਦਾ। ਉਸ sugar daddy ਦਾ ਮਤਲਬ ਹੈ ਕਿ ਕੋਈ ਅਧਖੜ ਉਮਰ ਦਾ ਵਿਅਕਤੀ ਕੋਈ ਲੜਕੀ ਨਾਲ ਜਾਂ ਲੜਕੀ ਉਸ ਨਾਲ ਕੋਈ ਪ੍ਰੇਮ ਪਿਆਰ ਕਰਦੀ ਹੈ, ਤਾਂ ਉਸ ਲੜਕੀ ਦੀ ਉਹ ਹਰ ਮੰਗ ਪੂਰੀ ਕਰਦਾ ਤੇ ਇਵਜ ਦੇ ਵਿੱਚ ਲੜਕੀ ਉਸ ਦੀ ਮੰਗ ਪੂਰੀ ਕਰਦੀ ਹੈ। ਕਿੰਨਾ ਜ਼ਿਆਦਾ ਕਲੰਕਿਤ ਹੈ ਇਹ ਰਿਸ਼ਤਾ ਜਿਹੜਾ, ਉਹ ਆਪਦੀ ਜਾਣ ਪਛਾਣ ਵੀ ਇਸ ਤਰੀਕੇ ਨਾਲ ਹੀ ਕਰਾਉਂਦੇ ਹੈ। ਜਦੋਂ ਕਿ ਇੱਕ ਪਿਤਾ ਤਾਂ ਆਪਣੀ ਬੱਚੀ ਲਈ, ਆਪਣੀ ਧੀ ਲਈ ਸਭ ਤੋਂ ਵੱਡੀ ਅਹਿਮੀਅਤ ਵਾਲੀ ਚੀਜ਼ ਹੁੰਦੀ, ਸਭ ਤੋਂ ਵੱਡਾ ਤੇ ਚੰਗਾ ਪਵਿੱਤਰ ਰਿਸ਼ਤਾ ਪਿਤਾ ਦਾ ਰਿਸ਼ਤਾ ਹੁੰਦਾ। ਪਰ ਉਸ ਪਿਤਾ ਦੇ ਰਿਸ਼ਤੇ ਨੂੰ ਵੀ ਅਜਿਹੇ ਨਾਵਾਂ ਦੇ ਵਿੱਚ ਆ ਕੇ ਬਦਨਾਮ ਲੋਕ ਜਾਂ ਸਾਡੇ ਬੱਚੇ ਹੀ ਹੈ ਜਿਹੜੇ ਉਹ ਇਹਨਾਂ ਨੂੰ ਕਰ ਰਹੇ ਹੈ। ਚੰਡੀਗੜ੍ਹ ਦੇ ਵਿੱਚ ਇਹ ਅੱਜ ਕੱਲ੍ਹ ਆਮ ਦੇਖਣ ਨੂੰ ਕਹਿੰਦੇ ਮਿਲ ਜਾਂਦਾ ਕਿ ਹੋਟਲਾਂ ਦੇ ਵਿੱਚ ਜਾਂ ਅਸੀਂ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਲੋਕ ਰਹਿ ਰਹੇ ਨੇ। ਕਿੰਨਾ ਇਹ ਸਾਡੇ ਸਮਾਜ ਲਈ ਕਲੰਕਿਤ ਹੈ। ਹੋ ਸਕਦਾ ਹੈ ਕਿ ਕੱਲ੍ਹ ਨੂੰ ਜਿਸ ਤਰ੍ਹਾਂ ਖਬਰਾਂ ਪੜ੍ਹਨ ਵਾਲੇ ਵੀ ਖਬਰਾਂ ਇਸ ਤਰੀਕੇ ਨਾਲ ਪੜ੍ਹਿਆ ਕਰਨ ਕਿ ਅੱਜ ਸਹੀ ਪਿਤਾ ਦਾ ਸਾਹਮਣਾ ਸ਼ੂਗਰ ਡੈਡੀ ਨਾਲ ਹੋ ਗਿਆ ਤੇ ਲੜਕੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਜਾਂ ਹੋਰ ਅਜਿਹੇ ਸ਼ਬਦ। ਸੋ ਇਹ ਰਿਸ਼ਤੇ ਪਹਿਲਾਂ ਤਾਂ ਰਿਸ਼ਤੇ ਸੀ ਖਤਮ ਹੋ ਗਏ ਸੀ। ਖਤਮ ਸੀਗਾ ਕਿ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਸਾਂਝੇ ਪਰਿਵਾਰਾਂ 'ਚ ਰਹਿੰਦੇ ਸੀ, ਚਾਚਾ ਤਾਇਆ ਦਾਦਾ ਮਾਮਾ ਸਾਰੇ ਬਹੁਤ ਰਿਸ਼ਤੇ ਸਾਡੇ ਹੁੰਦੇ ਸੀ। ਉਹ ਰਿਸ਼ਤਿਆਂ ਨੂੰ ਅਸੀਂ ਖਤਮ ਕਰ ਲਿਆ। ਸਾਡੇ ਬੱਚੇ ਦੀ ਅਸੀਂ ਫੈਮਿਲੀ ਪਲੈਨਿੰਗ ਕਰਕੇ ਬੱਚੇ ਇੱਕ ਇੱਕ ਦੋ ਦੋ ਹੋਣ ਲੱਗ ਗਏ। ਜਿਹੜੇ ਜੇ ਦੋ ਬੱਚੇ ਹੈ ਤਾਂ ਭੂਆ ਦਾ ਰਿਸ਼ਤਾ ਖਤਮ ਹੋ ਗਿਆ, ਜੇ ਇੱਕ ਬੱਚਾ ਬੱਚੀ ਹੈ ਤਾਂ ਉਹ ਦੂਸਰੇ ਚਾਚਾ ਤਾਏ ਦਾ ਰਿਸ਼ਤਾ ਖਤਮ ਹੋ ਗਿਆ। ਸੋ ਇਹ ਰਿਸ਼ਤੇ ਖਤਮ ਕਰ ਲਏ ਅਸੀਂ। ਰਿਸ਼ਤੇ ਖਤਮ ਕਰਨ ਦੇ ਨਾਲ ਨਾਲ ਅਸੀਂ ਉਹ ਰਿਸ਼ਤਿਆਂ ਨੂੰ ਕਿਵੇਂ ਨਿਭਾਉਣਾ ਹੈ, ਉਹ ਜਿਹੜਾ ਇਹ ਮੀਡੀਆ ਦਾ ਸੰਚਾਰ ਹੈ ਉਹਨੇ ਖਤਮ ਕਰ ਦਿੱਤਾ। ਪਹਿਲਾਂ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਜਦੋਂ ਕਦੇ ਵੀ ਕੋਈ ਘਰੇ ਪ੍ਰਾਹੁਣਾ ਆਉਣਾ ਹੁੰਦਾ ਸੀ ਤਾਂ ਦੋ ਦਿਨ ਪਹਿਲਾਂ ਉਹਦੀ ਤਿਆਰੀ ਚੱਲ ਪੈਂਦੀ ਸੀ ਕਿ ਸਾਡੇ ਇਸ ਰਿਸ਼ਤੇਦਾਰ ਨੇ, ਉਹ ਪ੍ਰਾਹੁਣਾ ਪ੍ਰਾਹੁਣਾ ਹੀ ਨਹੀਂ ਭਾਵੇਂ ਕੋਈ ਕਿਸੇ ਹੋਰ ਨੇ ਵੀ ਆਉਣਾ ਹੁੰਦਾ ਸੀ ਤਾਂ ਉਹਦੇ ਲਈ ਵਿਸ਼ੇਸ਼ ਪਕਵਾਨ ਤੇ ਹੋਰ ਇਸ ਤਰੀਕਾ ਕੀਤਾ ਜਾਂਦਾ ਸੀ। ਪਰ ਹੁਣ ਤਾਂ ਨਾ ਤਾਂ ਕੋਈ ਕਿਸੇ ਦੇ ਜਾਂਦਾ ਹੀ ਹੈ, ਜੇ ਜਾਂਦਾ ਤਾਂ ਇਹ ਵੀ ਨਹੀਂ ਕਿ ਉਹ ਕੋਈ ਕਿਸੇ ਕਿਸਮ ਦਾ ਖਾਣਾ ਖਾਣਾ ਜਾਂ ਹੋਰ ਤਾਂ ਦੂਰ ਦੀ ਗੱਲ ਹੈ, ਉਸ ਨੂੰ ਮਿਲਣਾ ਤਾਂ ਦੂਰ ਦੀ ਗੱਲ ਹੈ। ਮੇਰਾ ਖਿਆਲ ਹੈ ਕਿ ਜਦੋਂ ਅਗਲਾ ਘਰੇ ਬਾਅਦ ਚ ਵੜਦਾ, ਪਹਿਲਾਂ ਮੋਬਾਈਲ ਚਾਰਜ ਕਰਨ ਵਾਲਾ ਜਿਹੜਾ ਸੁੱਚ ਭਾਲਦਾ ਕਿ ਮੋਬਾਈਲ ਕਰਨ ਵਾਸਤੇ ਕਿੱਥੇ ਮੈਨੂੰ ਮਿਲ ਸਕਦੀ ਹੈ ਜਿਹਦੇ 'ਚ ਮੈਂ ਚਾਰਜ ਕਰ ਸਕਾਂ। ਆਪਦੇ ਰਿਸ਼ਤੇਦਾਰਾਂ ਨੂੰ ਉਹ ਬਾਅਦ 'ਚ ਮਿਲਦਾ ਹੈ। ਪਹਿਲਾਂ ਅਸੀਂ ਦੇਖਦੇ ਸੀ ਜਦੋਂ ਸਾਡੇ 'ਚ ਬੱਚੇ ਸੀਗੇ ਤਾਂ ਉਹ ਬੱਚੇ ਨੂੰ ਸ਼ਾਮ ਜਦੋਂ ਹੋ ਜਾਂਦੀ ਸੀ ਤੇ ਇੱਕ ਚਾਅ ਚੜ੍ਹ ਜਾਂਦਾ ਸੀ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਇੱਕ ਨਵੀਆਂ ਬਾਤਾਂ ਸੁਣਨ ਦਾ, ਨਵੀਆਂ ਕਹਾਣੀਆਂ ਸੁਣਨ ਦਾ ਚਾਅ ਹੁੰਦਾ ਸੀ। ਤੇ ਸਾਡੇ ਉਹਨਾਂ ਦੇ ਜਿਹੜੇ ਦਾਦਾ ਦਾਦੀ ਹੁੰਦੇ ਸੀ ਉਹ ਉਹਨਾਂ ਨੂੰ ਕਹਾਣੀਆਂ, ਉਹ ਪੁਰਾਣੀਆਂ ਰਾਜਿਆਂ ਦੀਆਂ ਕਹਾਣੀਆਂ, ਪੁਰਾਣੀਆਂ ਜਿਹੜੇ ਦੈਂਤ ਤੇ ਹੋਰ ਇਹੋ ਜਿਹੀਆਂ ਕਹਾਣੀਆਂ ਜਿਹਦੇ 'ਚ ਬੱਚਿਆਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਸੀ ਤੇ ਬੱਚਿਆਂ ਦਾ ਦਾਦੀ ਨਾਲ, ਨਾਨੀ ਨਾਲ ਜਾਂ ਬਜ਼ੁਰਗਾਂ ਨਾਲ ਪ੍ਰੇਮ ਵੀ ਵੱਧਦਾ ਸੀ। ਅੱਜ ਬੜਾ ਸੁਣਦੇ ਹਾਂ ਜਦੋਂ ਇੱਕ ਪੋਤਾ ਕਹਿ ਰਿਹਾ ਹੁੰਦਾ ਹੈ ਤੇ ਓਲਡ ਲੇਡੀ, ਉਹ ਦਾਦੀ ਨੂੰ ਓਲਡ ਲੇਡੀ ਕਰਕੇ ਬੁਲਾਉਂਦਾ ਹੈ, ਦਾਦੇ ਨੂੰ ਇਸ ਤਰੀਕੇ ਨਾਲ ਬੁਲਾਉਂਦਾ ਹੈ, ਤਾਂ ਅਸੀਂ ਕਿ ਕਿੱਧਰ ਨੂੰ ਚੱਲ ਪਏ ਹਾਂ? ਮੰਮੀ ਡੈਡੀ, ਪਿਤਾ ਬਾਪੂ ਤੋਂ ਇੱਥੋਂ ਤੱਕ ਆ ਗਏ ਹਾਂ, ਸਾਨੂੰ ਇਹ ਨਹੀਂ ਪਤਾ ਕਿ ਮੰਮੀ ਦਾ ਸ਼ਬਦ ਅਰਥ ਕੀ ਹੈ, ਡੈਡੀ ਦਾ ਸ਼ਬਦੀ ਅਰਥ ਕੀ ਹੈ। ਸੋ ਇਹਨਾਂ ਰਿਸ਼ਤਿਆਂ ਨੂੰ ਅਸੀਂ ਨਾ ਕੇਵਲ ਖਤਮ ਕੀਤਾ, ਉਹਦੇ ਬਦਲਦੇ ਸਰੂਪ 'ਚ ਉਹਦੇ ਨਵੇਂ ਨਾਮ ਆ ਗਏ, ਬਦਲਦੇ ਨਾਮ ਦੇ ਨਾਲ ਨਾਲ ਉਹਨਾਂ ਰਿਸ਼ਤਿਆਂ ਨੂੰ ਅਸੀਂ ਕਲੰਕਿਤ ਕਰਨ ਵੱਲ ਵੀ ਜਾ ਰਹੇ ਹਾਂ। ਮੈਂ ਇੱਕ ਪੜ੍ਹਿਆ ਕਿ ਕਿਸ ਤਰੀਕੇ ਨਾਲ ਅੱਜ ਸਮਾਜ ਦੇ ਵਿੱਚ ਵਿਚਰਦੇ ਹੋਏ ਲੜਕੀਆਂ ਜਾਂ ਲੜਕੇ ਕਿਸ ਤਰੀਕੇ ਨਾਲ ਉਹਨਾਂ ਰਿਸ਼ਤਿਆਂ ਨੂੰ ਕਲੰਕਿਤ ਕਰਦੇ ਨੇ। ਤੋ ਇਹ ਰਿਸ਼ਤੇ ਬੜਾ ਵੱਡਾ ਰੋਲ ਅਦਾ ਕਰਦੇ ਨੇ। ਇਹ ਤੁਹਾਡੇ ਮਿੱਤਰ ਸਾਥੀ ਤੁਹਾਡਾ ਬਹੁਤ ਵੱਡਾ ਰੋਲ ਅਦਾ ਕਰਦੇ ਨੇ। ਮੈਂ ਕੱਲ੍ਹ ਹੀ ਜਦੋਂ ਕਿਸੇ ਦਾ ਮੇਰੇ ਕੋਲੇ ਫੋਨ ਆਇਆ, ਉਹਦੇ ਨਾਲ ਮੇਰੇ ਪਿਛਲੇ ਵੀਹ ਸਾਲ ਤੋਂ ਸੰਬੰਧ ਨੇ, ਪਰ ਪਿਛਲੇ ਦਸ ਸਾਲ ਹੋਏ ਮੈਂ ਉਸ ਦੀ ਕਿਸੇ ਕੰਮ ਦੇ ਵਿੱਚ ਉਹਦੀ ਵਿਰੋਧਤਾ ਕੀਤੀ, ਕਿਸੇ ਚੋਣ ਦੇ ਵਿੱਚ ਉਹਦੀ ਵਿਰੋਧਤਾ ਕੀਤੀ, ਤਾਂ ਸਾਡਾ ਉਹਨਾਂ ਨਾਲੋਂ ਫਰਕ ਪੈ ਗਿਆ। ਪਰ ਉਸ ਵਿਅਕਤੀ ਨੇ ਕੱਲ੍ਹ ਜਦੋਂ ਮੇਰੀ ਕੋਈ ਵੀਡੀਓ ਦੇਖੀ, ਸੁਣੀ, ਤਾਂ ਉਹਦਾ ਮੇਰਾ ਉਹਦਾ ਫੋਨ ਆਇਆ, ਮੈਨੂੰ ਵਧਾਈ ਦਿੱਤੀ, ਮੇਰੇ ਨਾਲ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਉਹਨੇ ਗੱਲ ਕੀਤੀ। ਭਾਵ ਕਿ ਉਹ ਵਿਅਕਤੀ ਵੀ ਕਹਿੰਦਾ ਮੈਂ ਬਹੁਤ ਚਿਰ ਤੋਂ ਮਹਿਸੂਸ ਕਰ ਰਿਹਾ ਸੀ ਕਿ ਮੈਂ ਕਦੋਂ ਗੱਲ ਕਰਾਂ, ਸਾਡੇ ਸੰਬੰਧ ਪਹਿਲਾਂ ਅਜਿਹੇ ਸੀ, ਚੰਗੇ ਸੰਬੰਧ ਸੀ ਕਿ ਇੰਨੀ ਛੋਟੀ ਜਿਹੀ ਗੱਲ ਪਿੱਛੇ ਆਪਾਂ ਬੋਲਣੋਂ ਹਟ ਗਏ।
ਪਰ ਦੂਜੇ ਬੰਨੇ ਅਸੀਂ ਦੇਖੀਏ ਸਾਡੀ ਸੋਚ ਦਾ ਕਿ ਜਿਸ ਵਿਅਕਤੀ ਕਾਰਨ ਉਸ ਵਿਅਕਤੀ ਨਾਲ ਮੇਰਾ ਫਰਕ ਪਿਆ ਸੀ, ਜਾਂ ਆਪਾਂ ਕਹੀਏ ਜਿਸ ਜਿਸ ਦੀ ਮੈਂ ਮਦਦ ਉਦੋਂ ਕੀਤੀ ਸੀ ਉਹਦੇ ਵਿਰੋਧ ਦੇ ਵਿੱਚ, ਉਹ ਵਿਅਕਤੀ ਨੇ ਮੇਰੇ ਨਾਲ ਜਾਂ ਮੇਰੇ ਨਾਲ ਧੋਖਾ ਕਰਨ ਦੀ ਬਿਲਕੁਲ ਕੋਈ ਕਸਰ ਨਹੀਂ ਛੱਡੀ ਤੇ ਅੱਜ ਉਹ ਵਿਅਕਤੀ ਮੇਰਾ ਕੱਟੜ ਵਿਰੋਧੀ ਬਣ ਕੇ ਰਹਿ ਗਿਆ। ਸੋ ਸਮੇਂ ਦੇ ਅਨੁਸਾਰ ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਰਿਸ਼ਤਿਆਂ ਨੂੰ, ਰਿਸ਼ਤੇ ਬੜੇ ਪਵਿੱਤਰ ਚੀਜ਼ ਹੁੰਦੇ ਆ, ਇਹਨਾਂ ਰਿਸ਼ਤਿਆਂ ਨੂੰ ਬਣਾ ਕੇ ਰੱਖੀਏ, ਇਹਨਾਂ ਰਿਸ਼ਤਿਆਂ ਨੂੰ ਕਲੰਕਿਤ ਨਾ ਕਰੀਏ। ਜੇਕਰ ਸਾਨੂੰ ਲੱਗਦਾ ਹੈ ਕਿ ਸਾਡਾ ਇਹ ਰਿਸ਼ਤਾ ਨਿਭਾਉਣਾ ਔਖਾ ਹੈ ਤਾਂ ਜ਼ਰੂਰ ਤੁਸੀਂ ਕਿਤੇ ਨਾ ਕਿਤੋਂ ਰਾਏ ਲਓ। ਜਿਸ ਤਰ੍ਹਾਂ ਅਸੀਂ life coach ਹੈ ਦੇ ਤੌਰ 'ਤੇ ਕੰਮ ਕਰਦੇ ਹਾਂ, ਸਾਡਾ ਕੰਮ, ਮੇਰਾ ਕੰਮ ਹੀ ਇਹ ਹੈ ਕਿ ਅਸੀਂ ਸਮਾਜ ਦੇ ਵਿੱਚ ਵਿਚਰਦੇ ਹੋਏ ਕਿਵੇਂ ਚੰਗੀ ਤਰ੍ਹਾਂ ਵਿਚਰਨਾ, ਕਿਵੇਂ ਚੰਗੀ ਤਰ੍ਹਾਂ ਰਹਿਣਾ, ਕਿਸ ਤਰੀਕੇ ਨਾਲ ਅਸੀਂ ਸਮਾਜ ਨੂੰ ਅੱਗੇ ਚਲਾਉਣਾ। ਸਮਾਜ ਬਹੁਤ ਵੱਡੀ ਚੀਜ਼ ਹੈ। ਸਮਾਜ ਨੂੰ ਚਲਾਉਣ ਵਾਸਤੇ ਸਰਕਾਰਾਂ ਨਹੀਂ, ਸਮਾਜ ਨੂੰ ਚਲਾਉਣ ਵਾਸਤੇ ਸਮਾਜਿਕ ਲੋਕ ਹੀ ਚਾਹੀਦੇ ਹੈ। ਤੋ ਉਹ ਸਮਾਜਿਕ ਲੋਕਾਂ ਨੂੰ ਕਿਸ ਤਰੀਕੇ ਨਾਲ ਚੱਲਣ, ਉਹਦੇ ਬਾਰੇ ਆਪਾਂ ਸੋਚਿਆ ਕਰੀਏ, ਇਹਨਾਂ ਰਿਸ਼ਤਿਆਂ ਨੂੰ ਇਹ ਕੀਤਾ ਜਾਵੇ। ਸੋ ਅਗਲੀ ਵਾਰ ਕਿਸੇ ਹੋਰ ਵਿਸ਼ੇ 'ਤੇ ਗੱਲ ਕਰਾਂਗੇ। ਤੁਹਾਨੂੰ ਕਦੇ ਵੀ ਕਿਸੇ ਵਿਸ਼ੇ 'ਤੇ ਜ਼ਰੂਰਤ ਗੱਲ ਪੈਂਦੀ ਹੈ ਤੇ ਮੇਰਾ ਫੋਨ ਨੰਬਰ ਥੱਲੇ ਦਿੱਤਾ ਹੋਇਆ ਹੈ, ਤੁਸੀਂ ਮੇਰੇ ਨਾਲ ਗੱਲ ਕਰੋ। ਤੁਹਾਨੂੰ ਕੋਈ ਚੀਜ਼ ਚੰਗੀ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰੋ ਤੇ ਅੱਗੇ ਤੁਸੀਂ ਸੁਣੋ ਅਤੇ ਮੈਨੂੰ ਫੋਨ ਕਰਕੇ ਦੱਸੋ, ਮੈਨੂੰ ਸ਼ਾਬਾਸ਼ ਦਿਓ ਤਾਂ ਜੋ ਮੈਨੂੰ ਵੀ ਹੌਸਲਾ ਹੋਵੇ। ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ, ਇਹਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਕੋਈ ਇਹੋ ਜਿਹਾ ਹੈ, ਤਾਂ ਉਹਦੇ ਬਾਰੇ ਵੀ ਮੈਨੂੰ ਫੋਨ ਕਰੋ ਕਿ ਕੀ ਤਬਦੀਲੀ ਕੀਤੀ ਜਾ ਸਕਦੀ ਹੈ ਜਾਂ ਸਮਾਜ ਵਿੱਚ ਕੀ ਹੋਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਚੀਜ਼ ਨੂੰ ਸੁਣੋ।